ਸਤਿ ਸ਼੍ਰੀ ਅਕਾਲ ਦੋਸਤੋ। ਮਿੱਤਰੋ, ਕਿ Kabaddi ਦਾ ਵੱਡਾ ਮੱਲ, Kabaddi ਦਾ ਸਿਰੇ ਦਾ ਜਾਫੀ gaggi mallah ਨੇ Kabaddi ਨੂੰ ਹਮੇਸ਼ਾ ਦੇ ਲਈ ਅਲਵਿਦਾ ਕਹਿ ਦਿੱਤਾ ਹੈ। ਦੋਸਤੋ, ਕੁਝ ਸਮਾਂ ਪਹਿਲਾਂ gaggi mallah ਨੇ ਆਪਣੇ ਫੇਸਬੁੱਕ ਪੇਜ ਤੇ ਪੋਸਟ ਪਾਈ ਹੈ, ਜਿਸ ਦੇ ਵਿੱਚ ਉਸਨੇ ਦੱਸਿਆ ਕਿ ਉਸਨੇ Kabaddi ਨੂੰ ਹਮੇਸ਼ਾ ਦੇ ਲਈ ਛੱਡ ਦਿੱਤਾ ਹੈ। ਸੋ ਪੋਸਟ ਦੇ ਵਿੱਚ ਕੀ ਲਿਖਿਆ ਹੈ, ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਸੋ ਜਿਸ ਦੇ ਵਿੱਚ ਗੱਗੀ ਲਿਖਦਾ ਹੈ, ਮੇਰਾ Kabaddi ਖੇਡਣ ਦਾ ਸੁਪਨਾ ਮੁੱਕ ਗਿਆ, ਅੱਜ ਮੇਰਾ ਦਿਲ ਬਹੁਤ ਭਾਰੀ ਹੈ। ਇਹ ਸ਼ਬਦ ਲਿਖਦੇ ਹੋਏ ਹੱਥ ਕੰਬ ਰਹੇ ਨੇ, ਪਰ ਸੱਚ ਹਮੇਸ਼ਾ ਕਹਿਣਾ ਪੈਂਦਾ ਹੈ। ਪੰਜ ਸਾਲ ਪਹਿਲਾਂ ਮੇਰੀ ਢੂਹੀ ਤੇ ਸੱਟ ਲੱਗੀ ਸੀ। ਮੈਂ ਨਹੀਂ ਸੋਚਿਆ ਸੀ ਕਿ ਇਹ ਦਰਦ ਮੈਨੂੰ Kabaddi ਤੋਂ ਦੂਰ ਲੈ ਜਾਵੇਗਾ। ਹਰ ਵਾਰ ਮੈਂ ਸੋਚਿਆ ਠੀਕ ਹੋ ਜਾਵਾਂਗਾ, ਵਾਪਸ ਆਵਾਂਗਾ, ਪਰ ਹੁਣ ਡਾਕਟਰ ਕਹਿ ਰਹੇ ਨੇ ਕਿ ਮੈਂ ਆਪਣੇ ਹਿੱਪ ਤੇ ਜ਼ਿਆਦਾ ਲੋਡ ਨਹੀਂ ਪਾ ਸਕਦਾ। Kabaddi ਸਿਰਫ ਇੱਕ ਖੇਡ ਨਹੀਂ ਸੀ, ਇਹ ਮੇਰੀ ਪਹਿਚਾਣ ਸੀ, ਮੇਰੀ ਜ਼ਿੰਦਗੀ ਸੀ। ਉਹ ਮਿੱਟੀ ਦੀ ਖੁਸ਼ਬੂ, ਉਹ ਮੈਦਾਨ ਦੀ ਗੂੰਜ, ਉਹ ਸਾਥੀਆਂ ਦੇ ਨਾਲ ਜਿੱਤ ਦਾ ਜਸ਼ਨ ਸਿਰਫ ਯਾਦਾਂ ਦੇ ਵਿੱਚ ਰਹਿ ਜਾਵੇਗਾ। ਪਰ ਮੈਂ ਸ਼ੁਕਰਗੁਜ਼ਾਰ ਹਾਂ ਆਪਣੇ ਕੋਚ, ਆਪਣੇ ਸਾਥੀ ਪਲੇਅਰਾਂ ਦਾ, ਉਹਨਾਂ ਪਲਾਂ ਦਾ ਜਿੱਥੇ ਮੈਂ ਆਪਣੇ ਪਿੰਡ ਦਾ ਨਾਂ ਰੋਸ਼ਨ ਕੀਤਾ। ਮੈਂ ਜਿੱਤਿਆ ਵੀ, ਮੈਂ ਹਾਰਿਆ ਵੀ, ਪਰ ਹਰ ਵਾਰ ਨਵੀਂ ਸਿੱਖ ਮਿਲੀ। ਅੱਜ ਮੈਂ ਰਿਟਾਇਰ ਹੋ ਰਿਹਾ ਹਾਂ, ਪਰ ਮੇਰਾ ਦਿਲ ਹਮੇਸ਼ਾ Kabaddi ਦੇ ਮੈਦਾਨਾਂ ਵਿੱਚ ਹੀ ਰਹੇਗਾ। ਇਹ ਇੱਕ ਅੰਤ ਨਹੀਂ, ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਹੈ। ਸ਼ਾਇਦ ਹੁਣ ਮੈਂ ਕਿਸੇ ਹੋਰ ਤਰੀਕੇ ਨਾਲ ਇਸ ਖੇਡ ਦੇ ਨਾਲ ਜੁੜਿਆ ਰਹਾਂਗਾ। ਜਿੰਨਾ ਪਿਆਰ ਤੁਸੀਂ ਮੈਨੂੰ ਦਿੱਤਾ, ਉਹ ਹਮੇਸ਼ਾ ਮੇਰੇ ਨਾਲ ਰਹੇਗਾ। ਦਿਲੋਂ ਸ਼ੁਕਰੀਆ। ਸੋ ਦੋਸਤੋ, ਇਹ ਪੋਸਟ gaggi mallah ਨੇ ਕੁਝ ਟਾਈਮ ਪਹਿਲਾਂ ਆਪਣੇ ਫੇਸਬੁੱਕ ਅਕਾਊਂਟ ਤੇ ਪਾਈ ਹੈ। ਸੋ ਜਿਸ ਤੋਂ ਇਹ ਸਾਫ਼ ਝਲਕ ਰਿਹਾ ਹੈ ਕਿ gaggi mallah ਦੇ ਦਿਲ ਦੇ ਵਿੱਚ ਦਰਦ ਹੈ। ਉਹ Kabaddi ਖੇਡਣਾ ਚਾਹੁੰਦਾ ਸੀ, ਪਰੰਤੂ ਹੁਣ ਉਸ ਦੀ ਸੱਟ ਜਿਹੜੀ ਉਹ ਇੰਨੀ ਜ਼ਿਆਦਾ ਗੰਭੀਰ ਹੋ ਚੁੱਕੀ ਹੈ ਕਿ ਉਹ ਹੁਣ ਸਾਥ ਨਹੀਂ ਦੇ ਰਹੀ। ਦੋਸਤੋ, ਆਪਾਂ ਬਹੁਤੇ ਜਾਣਕਾਰ ਤਾਂ ਨਹੀਂ, ਪਰੰਤੂ ਫਿਰ ਵੀ ਆਪਾਂ ਉਹਨਾਂ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਹਾਂ ਜਿਹੜੇ Kabaddi ਨੂੰ ਦਿਲੋਂ ਪਿਆਰ ਕਰਦੇ ਨੇ, Kabaddi ਨੂੰ ਸਪੋਰਟ ਕਰਦੇ ਨੇ ਤੇ Kabaddi ਦੇ ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹਦੇ ਨੇ, ਇੱਕ ਪੈਸੇ ਤੋਂ ਲੈ ਕੇ ਕਰੋੜਾਂ ਤੱਕ Kabaddi ਦੇ ਉੱਪਰੋਂ ਨਿਛਾਵਰ ਕਰਦੇ ਨੇ। ਸੋ ਉਹਨਾਂ ਭਰਾਵਾਂ ਅੱਗੇ ਬੇਨਤੀ ਹੈ, ਜੇਕਰ ਕਿਤੇ ਗੱਗੀ ਦਾ ਇਲਾਜ ਸੰਭਵ ਹੈ, ਡਾਕਟਰਾਂ ਦੇ ਨਾਲ ਰਾਇਵਾੜੀ ਕਰਕੇ ਜੇ ਸੰਭਵ ਹੋ ਸਕੇ ਤਾਂ ਗੱਗੀ ਦਾ ਇਲਾਜ ਕਰਵਾ ਕੇ ਉਸ ਦੀ ਸਹਾਇਤਾ ਜ਼ਰੂਰ ਕੀਤੀ ਜਾਵੇ। ਤੇ ਬਾਕੀ ਭਰਾਵਾਂ ਨੂੰ ਇੰਨੀ ਹੋਰ ਬੇਨਤੀ ਹੈ ਕਿ ਇੱਕ ਵਾਰ ਗੱਗੀ ਦੇ ਨਾਲ ਗੱਲਬਾਤ ਜ਼ਰੂਰ ਕਰਿਓ। ਹੋ ਸਕਦਾ ਉਹ ਮਨੋਂ ਟੁੱਟਿਆ ਹੋਵੇ ਤੇ ਤੁਹਾਡੇ ਕਿਸੇ ਵੀ ਪ੍ਰਕਾਰ ਦੇ ਸਹਾਰੇ ਦੀ ਜ਼ਰੂਰਤ ਹੋਵੇ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦੀ ਇਜਾਜ਼ਤ ਹਾਂ। gaggi mallah ਦੀ ਪੋਸਟ ਨੇ ਮੈਨੂੰ ਵੀ ਦੁਖੀ ਕੀਤਾ ਹੈ ਤੇ Kabaddi ਨੂੰ ਚਾਹਣ ਵਾਲੇ ਹਰ ਪ੍ਰੇਮੀ ਨੂੰ ਇਹ ਸੁਣ ਕੇ ਜ਼ਰੂਰ ਦੁੱਖ ਲੱਗਿਆ। ਸੋ ਧੰਨਵਾਦ ਭਰਾਵੋ।